ਦੇਖੋ, ਤੁਹਾਨੂੰ ਨਾ ਕਿੰਨੀ ਐਡਵਾਂਸ ਚੀਜ਼ ਦਿਖਾਉਣੀ ਆ। ਬੈਠੇ ਅਸੀਂ ਧਰਨੇ ਤੇ ਆ, ਹੋ ਸਕਦਾ ਤੁਹਾਨੂੰ ਲੱਗੇ ਵੀ ਕਿਤੇ ਬਹੁਤ ਵੱਡੇ ਪਤਾ ਨਹੀਂ ਚਿਰਾਂ ਦੇ ਅਸੀਂ ਰਹਿੰਦੇ ਹੋਈਏ ਜਿਵੇਂ। ਇੱਥੇ ਪੂਰੀ ਮਸ਼ੀਨਰੀ ਦਾ ਪ੍ਰਬੰਧ ਹੋ ਚੁੱਕਿਆ ਸਾਰਾ, ਮਤਲਬ ਪੇੜਾ ਪਾ ਦਿੰਦੇ ਆ ਤੇ ਰੋਟੀ ਆਪੇ ਹੀ ਫੁੱਲ ਕੇ ਆ ਤੁਹਾਡੇ ਸਾਹਮਣੇ ਤਵੀ ਤੇ ਤੁਰੀ ਆਉਂਦੀ ਆ। ਇਹ ਲੰਗਰ ਲੱਗਿਆ ਹੋਇਆ ਵਾ, ਮੋਹਾਲੀ ਕੋਲੋਂ ਪਿੰਡ ਆ ਮੌਲੀ ਵੈਦਵਾਨ, ਚੰਡੀਗੜ੍ਹ ਦੇ ਨੇੜੇ ਪੈਂਦਾ ਮੋਹਾਲੀ ਤੇ ਮੋਹਾਲੀ 'ਚ ਪਿੰਡ ਪੈਂਦਾ ਮੌਲੀ ਵੈਦਵਾਨ, ਹਨਾ ਬਾਈ? ਤੇ ਕਿੰਨੇ ਚਿਰ ਦਾ ਹੋ ਗਿਆ ਲੰਗਰ ਚੱਲਦਿਆਂ ਨੂੰ?
ਬਾਰਾਂ ਦਿਨ ਹੋ ਗਏ ਜੀ।
ਛੱਬੀ ਤਰੀਕ ਤੇ ਛੱਬੀ ਤਰੀਕ ਤੋਂ ਮਸ਼ੀਨ ਪੱਕੀ ਜਾਂਦੀ ਸੀ। ਹਾਂਜੀ ਛੱਬੀ ਤਰੀਕ ਤੋਂ ਮ- ਪੱਕੀ ਮਸ਼ੀਨ ਲਿਆ ਕੇ ਇੱਥੇ ਗੱਡ ਲਈ ਸੀ।
ਹਾਂਜੀ ਹਾਂ,
ਭਾਵੇਂ ਮੈਂ ਕਹਿੰਦਾ ਸਭ ਤੋਂ ਵੱਧ ਲੰਗਰ ਇੱਥੇ ਹੀ ਜ਼ਿਆਦਾ ਪੱਕਦਾ ਬਾਈ, ਕਿ ਨਹੀਂ? ਕਿਉਂਕਿ ਇਹ ਸਟਾਰਟਿੰਗ ਤੇ ਪੈ ਜਾਂਦਾ ਰਸੋਈ ਢਾਬੇ ਕੋਲੇ ਤੇ ਸਭ ਤੋਂ ਵੱਧ ਲੰਗਰ ਇੱਥੇ ਹੀ ਪੱਕਦਾ। ਉੱਥੇ ਆ ਕੇ ਬਾਈ ਹੁਣੀ ਥੱਲੀ ਜਾਂਦੇ ਆ ਤੇ ਰੋਟੀ ਪੂਰੀ ਵਧੀਆ ਬਣ ਕੇ ਨਿਕਲਦੀ ਆ ਪੂਰੀ, ਜਿਵੇਂ ਆਪਾਂ ਢਾਬਿਆਂ ਤੇ ਨਹੀਂ ਖਾਂਦੇ ਹੁੰਦੇ ਉਸ ਹਿਸਾਬ ਨਾਲ, ਤੇ ਪੂਰੀ ਨਜ਼ਾਰੇਦਾਰ ਕੰਮ ਆ, ਉਦੋਂ ਵੀ ਸਿਰਾ ਆ ਕੇ ਕੰਮ। ਤੇ ਤੇ ਬਾਈ ਜੀ ਕਹਿੰਦਾ ਕਿੰਨੇ ਮਿੰਟ ਚ ਬਣ ਜਾਂਦੀ ਹੈ ਰੋਟੀ ਇਹ?
ਘੰਟਾ ਵਾ ਮੰਗੀ ਹੈ।
ਇੱਕ ਘੰਟੇ 'ਚ ਸੱਤ ਸੌ ਅੱਸੀ ਰੋਟੀਆਂ ਬਣ ਜਾਂਦੀਆਂ। ਮੰਨ ਲਓ ਲਾ ਲਓ ਹਿਸਾਬ ਵੀ ਕਿੰਨੇ ਪਿੰਡ ਰੱਜ ਜਾਣਗੇ, ਹਨਾ? ਤੇ ਮੂੰਹ ਮੋੜੇ ਪਏ ਯਾਰ, ਏਡੀ ਵਧੀਆ ਸੇਵਾ ਖਾਣੇ ਦੇ ਪੱਖ ਤੋਂ, ਕੋਈ ਸਬਜ਼ੀਆਂ ਭਾਂਤ ਭਾਂਤ ਦੀਆਂ ਵੈਰਾਈਟੀਆਂ ਬਣੀ ਜਾਂਦੀਆਂ। ਤੇ ਬਾਈ ਜੀ ਫਿਰ ਆਟਾ ਗੁੰਨ ਕੇ ਪਾਉਣਾ ਪੈਂਦਾ ਵਿੱਚ? ਆਜੋ ਇੱਧਰ ਤੁਹਾਨੂੰ ਦਿਖਾਵਾਂ ਵੀ ਕਿਵੇਂ ਪਹਿਲਾਂ ਪੇੜੇ ਵੀ ਬਣਾਉਂਦੇ ਆ, ਕਿਸ ਹਿਸਾਬ ਦੇ ਨਾਲ ਆ। ਆਜੋ, ਆਟੇ ਵਾਲੀ ਮਸ਼ੀਨ ਰੱਖੀ ਹੋਈ ਆ, ਆਹ ਉੱਤੇ ਮਸ਼ੀਨ ਤੇ ਪਟਾ ਜਿਹਾ ਚੱਲੀ ਜਾਂਦਾ ਵਾ, ਜਿਵੇਂ ਨਾ ਕਦੇ ਏਅਰਪੋਰਟ ਤੇ ਚੱਲਦੇ ਹੁੰਦੇ, ਬੈਗ ਰੱਖ ਕੇ ਦੂਜੇ ਪਾਸੇ ਨੂੰ ਚਲੇ ਜਾਈਦਾ ਤੇ ਗਾਂਹ ਕੱਢ ਲਈਦਾ ਜਹਾਜ਼ ਲੈਂਡ ਹੁੰਦੇ ਵੇ ਵੇਲੇ, ਉਸ ਹਿਸਾਬ ਤੇ ਬਾਈ ਜੀ ਨੇ ਰੋਟੀ ਦਾ ਬਸ ਚਿਮਟੇ ਨਾਲ ਇੰਨਾ ਹੀ ਕੰਮ ਐਂ ਕਰਨ ਦਾ ਬਸ। ਤੇ ਇੱਧਰ ਆ ਵੀ ਇੱਧਰ ਆਟਾ ਗੁੰਨੀ ਜਾਂਦੇ ਆ। ਲੈ ਕਿਉਂ ਮੰਨਦੇ ਆ ਕਿ ਨਹੀਂ ਮੰਨਦੇ? ਮਤਲਬ ਐਂ ਲੱਗਦਾ ਵੀ ਪੱਕੇ ਪ੍ਰਬੰਧ ਹੀ ਆ ਯਾਰ, ਭਾਵੇਂ ਦੋ ਸਾਲ ਤੋਂ ਬੈਠੇ ਰਹਿਣ, ਫਰਕ ਨਹੀਂ ਕੋਈ ਪੈਂਦਾ, ਪੱਕੇ ਪ੍ਰਬੰਧ ਆ। ਆ ਮਸ਼ੀਨ ਚੱਲੀ ਜਾਂਦੀ ਆ ਬਾਈ, ਕੱਲ੍ਹ ਵੀ ਚੱਲਦੀ ਆ ਇਹ? ਬਿਜਲੀ ਕਿੱਥੋਂ ਪ੍ਰਬੰਧ ਕੀਤਾ ਤੇ ਪਿੱਛੋਂ ਕਿੱਥੋਂ ਗਾਂਹ ਤੋਂ? ਉਹ ਉਧਰ ਸਪਲਾਈਆਂ ਸਿੱਧੀਆਂ ਭਾਖੜੇ ਤੋਂ ਤਾਰਾਂ ਸਿੱਧੀਆਂ ਡਾਇਰੈਕਟ ਜਮਾਂ।
ਇਹ ਭਾਖੜੇ ਕੀ ਆਪਣੀ ਪੰਜਾਬ ਦੀ ਬਿਜਲੀ ਹੈ, ਪੰਜਾਬ
ਮੈਨੂੰ ਲੱਗਾ ਵੀ ਟਰੈਕਟਰ ਤੋਂ ਪਾਈ ਹੈ, ਟਰੈਕਟਰ ਤੋਂ ਨਹੀਂ, ਪਰਲੇ ਪਾਸੋਂ ਬਾਈ ਸਿੱਧੀ ਭਾਖੜੇ ਨਾਲ ਗੱਲਬਾਤ ਹੋ ਗਈ ਆ, ਸਿੱਧੀ ਸਪਲਾਈ ਕਿਸਾਨਾਂ ਨੂੰ।
ਭਾਜੀ ਛੇ ਮਹੀਨੇ ਦਾ ਰਾਸ਼ਨ ਆ ਤੇ ਟਰਾਲੀ ਬਾਕੀ ਹਾਲੀ ਭਰੀ ਪਈ ਹੈ ਜੀ।
ਛੇ ਮਹੀਨੇ ਦਾ ਰਾਸ਼ਨ ਆ। ਬਾਬਾ ਜੀ ਇੱਧਰ ਆਏ
ਦੇਖੋ ਤੁਸੀਂ ਜਾ ਕੇ ਉੱਧਰ ਦੇਖੋ,
ਉਹ ਵੀ ਦੇਖਦੇ ਆ ਜੀ। ਮਤਲਬ ਇੱਥੋਂ ਫਿਰ ਆਟਾ ਉਧਰ ਗੁੰਨ ਕੇ ਪੇੜੇ ਕਰਕੇ ਇੱਥੇ ਬਾਈ ਜੀ ਹੁਣੀ ਪਾਈ ਜਾਂਦੇ ਆ।
ਦਿੱਲੀ ਦਾ ਪਾਣੀ ਨਹੀਂ ਵਰਤਦੇ ਬਾਈ।
ਆਵਾਜ਼ ਨਹੀਂ ਕਰਦੀ ਜਮਾਂ ਹੀ ਮਸ਼ੀਨ, ਜਮਾਂ ਸਾਇਲੈਂਟ। ਕੀ ਇੱਥੋਂ ਹੀ ਪਾ ਦਿੰਦੇ ਆ। ਆਹ ਦੇਖੋ ਪੇੜਾ ਪੈਂਦਾ, ਉੱਤੇ ਫੱਟੀ ਜੀ ਲੱਗੀ ਆ, ਉਹਦੇ ਧਰ ਦਿੰਦੇ ਆ ਮੌਜ ਨਾਲ ਹੀ ਗਾਂਹ ਜਾ ਕੇ ਪ੍ਰੈਸ ਪੁਰਸ ਹੋ ਕੇ ਪਤਾ ਨਹੀਂ ਕਿਹੜਾ ਅੰਦਰ ਵੇਲਣਾ ਲੱਗਿਆ, ਕਿਹੜਾ ਚਕਲਾ ਲੱਗਿਆ, ਤੇ ਧਰ ਕੇ ਫਿਰ ਗਾਂਹ ਇੱਧਰ ਪੱਧਰ ਹੋ ਹੋ ਤੁਰੀਆਂ ਆਉਂਦੀਆਂ। ਮਾੜੀ ਬਾਈ ਦੇਖਿਓ ਮਾੜਾ ਜਿਹਾ ਕਿਵੇਂ ਬਾਈ ਕੈਮਰੇ ਨਾਲ ਦਿਖਾਇਓ ਵੀ ਐਂ ਤੁਰੀਆਂ ਆਉਂਦੀਆਂ ਰੋਟੀਆਂ ਤਿੰਨ ਤਿੰਨ ਦੇ ਹਿਸਾਬ ਨਾਲ।
ਥੱਲੇ ਦੇਖੋ ਕਿੱਥੇ ਨਹੀਂ ਉਹ
ਤੇ ਥੱਲੇ ਪਰ ਡਿੱਗ ਜਾਂਦੇ। ਉੱਧਰ ਬਾਈ ਹੁਣ ਦੇਸੀ ਘਿਓ ਲਾਈ ਤੁਰੇ ਆਉਂਦੇ ਆ, ਬਲੱਡ ਬਲੁੱਡ ਨਾ ਵੱਜੇ ਬਾਈ ਕਿਸੇ ਦਾ। ਅੱਛਾ,
ਤਾਂ ਹੀ ਮੋਦੀ ਨੂੰ
ਆ ਦਵਾਈ ਨਾਲ ਹੀ ਦਿਖਾਇਓ।
ਮਾੜਾ ਜਿਹਾ।
ਨਹੀਂ, ਇਹ ਬਲੱਡ ਵਧੂ ਤਾਂ ਮੋਦੀ ਨਾਲ ਗੱਲ ਬਣੂਗੀ।
ਮਤਲਬ ਵੀ ਘਿਓ ਵੱਧ ਘੱਟ ਲੱਗ ਜੇ, ਜੇਕਰ ਬਲੱਡ ਦੀ ਸ਼ਿਕਾਇਤ ਆਉਂਦੀ ਆ ਤਾਂ ਖਾਲਸਾ ਏਡ ਵਾਲੇ ਭਾਈਆਂ ਦਾ ਨਾਲ ਹੀ ਕਿੱਟ ਕੁੱਟ ਪੱਕੇ ਪ੍ਰਬੰਧ ਆ ਯਾਰ।
ਸਾਰੀਆਂ ਦਵਾਈਆਂ ਵਿੱਚ ਹਰ ਤਰ੍ਹਾਂ ਦੀ।
ਮੈਂ ਕਹਿੰਦਾ ਰੌਣਕਾਂ ਲਾਈਆਂ ਪਈਆਂ। ਬਾਬਾ ਜੀ ਕਰਦਾ ਘਰੇ ਜਾਣ ਨੂੰ?
ਨਾ ਜੀ ਨਾ, ਮੇਰੇ ਘਰ ਦੇ ਹੋਰ ਬੁਲਾ ਰਹੇ।
ਘਰਦੇ ਦੇ ਫੋਨ ਕਰਦੇ ਨੇ ਕਿ ਨਹੀਂ ਹੁਣ ਨਹੀਂ ਆਉਂਦੇ
ਕਰਦੇ ਕੀ ਕਹਿੰਦੇ ਆ
ਕਰਕੇ ਕਹਾ ਨਹੀਂ ਹੋਗਾ, ਹਮੇ ਵੀ ਆ ਰਹੇ।
ਜੀ।
ਵੀ ਉਹ ਵੀ ਆ ਰਹੇ ਆ?
ਹਾਂ, ਉਹ ਵੀ ਆ ਰਹੇ।
ਆ ਵੀ ਉਹ ਸੋਚਣ ਵੀ ਇਹਦਾ ਮੌਜ ਨਾਲ ਖਾਈ ਜਾਂਦੇ, ਵੀ ਆਪਾਂ ਵੀ ਚੱਲ ਗਏ ਉੱਥੇ।
ਨਾ ਨਾ, ਹਮੇ ਕਿਹਾ ਵੀ ਤੁਮੇ ਵੀ ਆ ਜਾਓ, ਦੇਖੋ ਆਣੇ ਉਹਦੇ ਜਰੀਏ ਤਮਾਸ਼ਾ ਦੇਖੋ।
ਤੁਸੀਂ ਕਿਹੜੇ ਥਾਂ ਤੋਂ ਆ ਜੀ?
ਮੋਹਾਲੀ ਨਾਲੇ ਜੀ ਸਾਡੇ।
ਨਾਲ ਹੀ ਆ। ਥੋੜੇ ਬੋਲੀ ਦਾ ਫਰਕ ਆ ਆਪਣਾ, ਪੁਆਧ ਦੀ ਪੁਆਧ ਦਾ ਫਰਕ ਆ।
ਨਹੀਂ ਨਹੀਂ, ਸਾਡੀ ਬੋਲੀ ਇੱਕੇ ਹੈ ਜੀ। ਹਾਂ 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 ਹਾਂ।
ਪੁਆਧੀ ਆ ਵੀ ਬੋਲੀ, ਪੁਆਧ ਦਾ ਬੋਲੀ।
ਪਹੁੰਚ ਪਹੁੰਚ
ਇੱਥੇ ਅੱਡ ਅੱਡ ਬੋਲੀਆਂ ਦੇ ਲੋਕ ਨੇ, ਮਾਝਾ, ਮਾਲਵਾ, ਦੁਆਬਾ, ਮਲਵਈ, ਸਾਰੇ ਯਾਰ ਇੱਥੇ ਇਕੱਠੇ ਹੋਏ ਭਾਈਚਾਰਾ ਤੇ ਯਾਰ ਰੌਣਕਾਂ ਲਾਈਆਂ ਹੋਈਆਂ।
ਸਾਡਾ ਮੌਲੀ ਮੌਲੀ ਬੈਦਮਾਨ, ਸੁਹਾਣਾ ਬੈਦਮਾਨ, ਮਦੌਰ ਬੈਦਮਾਨ, ਇਹ ਬੈਦਮਾਨ ਦੇ ਪਿੰਡੇ ਬੈਦਮਾਨ ਦਾ
ਠੀਕ ਆ ਜੀ, ਠੀਕ ਆ, ਬੈਦਵਾਨਾ ਦੇ ਪਿੰਡ ਆ ਜੀ ਆਹ
ਪਿੰਡ ਬੋਏ ਬਣਾਂਗੇ ਜੀ।
ਰਾਸ਼ਨ ਹੈ ਜੀ।
ਠੀਕ ਆ, ਬੈਦਵਾਨਾ ਦਾ ਰਾਸ਼ਨ ਆ। ਤੇ ਸਭ ਮੈਂ ਕਹਿੰਦਾ ਭੀੜ ਸਭ ਤੋਂ ਵੱਧ ਇੱਥੇ ਹੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਸਿਲੰਡਰ ਲੱਗ ਜਾਂਦੇ ਆ? ਸਿਲੰਡਰ ਵੀ ਨਾਲ ਲੱਗਿਆ, ਇਹਦਾ ਕੀ ਰੋਲ ਆ?
ਆਹ ਗਰਮ ਕਰਦੀ
ਆ ਸਿਲੰਡਰ ਇਹਨੂੰ ਗਰਮ ਕਰਦਾ, ਉਹਦੇ ਨਾਲ ਫਿਰ ਚੱਲਦਾ। ਤੇ ਰਾਸ਼ਨ ਵਾਲੇ ਪਾਸੇ ਵੀ ਆਪਾਂ ਗੇੜਾ ਦੇ ਲਈਏ ਮਾੜਾ ਜਿਹਾ। ਆਹ ਦੇਖ ਲੋ ਲੈ ਕਿਉਂ, ਜਿਵੇਂ ਆਪਾਂ ਨਾ ਸ਼ਹਿਰਾਂ ਦੇ ਵਿੱਚ ਕਦੇ ਵਿਆਹ ਦਾ ਸਮਾਨ ਲੈਣ ਜਾਂਦੇ ਆ, ਆਈ ਬਈ ਗੰਤਰੇ ਵਿਆਹ ਦਾ ਸਮਾਨ ਲੈਣ ਜਾਂਦੇ ਆ, ਉਵੇਂ ਢੇਰ ਨਹੀਂ ਲੱਗੇ ਪੈਂਦਾ ਅਮਾਰ, ਉਵੇਂ ਲੱਗਿਆ ਪਿਆ। ਦੇਖ ਲੋ ਲੈ ਆਟੇ ਦਾ ਕੀ ਅੰਦਰਲੇ ਪਾਸੇ ਆ।
ਇੱਧਰ ਦੇਖੋ ਜੀ।
ਆਹ ਲੈ ਆ ਨੱਕੋ ਨੱਕ ਹੋਇਆ ਪਿਆ, ਤੁਹਾਡੇ ਭਾਅ ਦਾ ਹੀ ਮੁੱਕ ਜੂਗਾ ਸਮਾਨ ਯਾਰ।
ਹਾਂਜੀ, ਹੋਰ ਟਰਾਲੇ ਉਧਰ ਸਾਡੇ ਭਰੇ ਤੇ
ਉਧਰ ਟਰਾਲੇ ਭਰੇ ਖੜੇ। ਤੇ ਇਹ ਤੁਹਾਨੂੰ ਮੈਂ ਦੱਸ ਦਿੰਨਾ, ਇਹ ਇੱਕ ਟਰਾਲੀ ਦਾ ਹਾਲ ਨਹੀਂ, ਹਰ ਟਰਾਲੀ 'ਚ ਆਏ ਆ ਯਾਰ, ਨੱਕੋ ਨੱਕ ਕੀਤਾ ਪਿਆ ਕੰਮ। ਬਾਈ ਜੀ ਕਿਹੜੇ ਥਾਂ ਤੋਂ ਤੁਸੀਂ ਵੀ ਇੱਥੋਂ ਹੀ?
ਮੋਹਾਲੀ ਵੈਦ
ਮੌਲੀ ਬੈਦਮਾਨ,
ਇੱਥੇ ਵੈਦਵਾਨ ਤੋਂ ਹੀ ਹੋ?
ਐਸ ਐਸ ਨਗਰ ਮੋਹਾਲੀ ਮੋਹਾਲੀ।
ਇਹ ਸਾਰੇ ਬੈਦਮਾਨ ਹੀ ਨੇ।
ਠੀਕ ਆ। ਤੇ ਫਿਰ ਘਰ ਦੇ ਕੀ ਸੁਨੇਹਾ ਪੱਤਰ ਲਾਉਂਦੇ ਆ ਤੁਹਾਨੂੰ ਫਿਰ?
ਫਤਿਹ ਕਰਕੇ ਆਣਾ ਵੀ ਹੈ, ਮੁੜਨਾ ਨਹੀਂ ਹੈ, ਵਾਪਸ ਨਹੀਂ ਮੁੜਨਾ।
ਮੁੜਨਾ ਨਹੀਂ ਉਹਨਾਂ ਚ। ਹਾਂ ਵੀ ਲਾ ਲਓ ਸਭ ਇੰਨਾ ਜਨੂਨ ਆ, ਘਰ ਦੇ ਕਹਿੰਦੇ ਵੀ ਅਸੀਂ ਆਪੇ ਮੱਝਾਂ ਨੂੰ ਪੱਠੇ ਪੁੱਠੇ ਪਾਈਏ ਨਾ ਪਾਈਏ, ਸਾਡਾ ਫਿਕਰ ਆ ਵੀ ਤੁਸੀਂ ਉੱਥੇ ਰਹੋ, ਹਨਾ ਬਾਈ?
ਇੱਧਰ ਆ ਦੇਖੋ ਜੀ, ਸੇਵਾ ਮਾਰੇ ਸੇਵਾਦਾਰ
ਆਹ ਦੇਖੋ ਜੀ ਸੇਵਾਦਾਰ।
ਹਾਂ, ਸੇਵਾਦਾਰ ਇਸ ਚੱਲੀ ਜਾਂਦੀ ਆ, ਹਾਂ ਨਿਰੰਤਰ ਸੇਵਾ ਚੱਲੀ ਜਾਂਦੀ ਆ।
ਆ ਰਹੀ ਜੀ, ਦਿਨ ਰਾਤ ਚੱਲ ਰਿਹਾ ਜੀ ਕੰਮ। ਇੱਧਰ ਆ ਜੀ ਮਾਰੇ, ਟਰਾਲੇ ਇਦਾਂ ਦੇ ਇਦਾਂ ਭਰੇ ਖੜੇ ਨੇ ਜੀ।
ਉਦਾਂ ਦੇ ਇੱਕ ਟਰਾਲਾ ਨਹੀਂ ਯਾਰ, ਹਜ਼ਾਰਾਂ ਟਰਾਲਾ ਭਰਿਆ ਖੜਾ ਯਾਰ ਇੱਥੇ ਇਸ ਵਕਤ।
ਇਹ ਦੇਖੋ ਜੀ, ਮਾੜੇ ਜਿਹਾ ਪਰਾਂ ਵੀ ਦੇਖੋ ਪਾਣੀ ਵਾਲੇ। ਇੱਧਰ ਨੂੰ ਆਈ ਮਾੜੇ।
ਆਜੋ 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 ਬਾਈ, ਕਿੰਨੀ ਕੁ ਦੂਰ ਆ?
ਆ ਨਾਲੇ ਜੀ ਖਾਣੇ ਦੇ
ਨਾਲ ਹੀ ਆ, ਨਾਲ ਹੀ ਆ।
ਨਾਲੇ ਆਈ, ਨਾਲੇ ਸਾਰੇ ਨਾਲੇ ਆਈਏ।
ਆਹ ਦੇ ਮੈਂ ਕਹਿੰਦਾ ਪਾਣੀ ਇੰਨਾ ਪੀ ਕੇ ਤਰਸਦੇ ਸੀਗੇ, ਟਰਾਲੇ ਭਰੇ ਖੜੇ ਆ।
ਪਾਣੀ ਆ ਜੀ। ਮੂੰਹ ਦਾ ਮੂੰਹ ਮੂੰਹ ਧੋਣੇ ਵਾਲਾ ਮੂੰਹ ਧੋਣੇ ਵਾਲਾ ਪਾਣੀ ਵੀ ਪੰਜਾਬ ਤੋਂ ਆਉਂਦਾ ਜੀ।
ਦਿੱਲੀ ਦਾ ਪਾਣੀ ਨਹੀਂ ਐਵੇਂ ਪੀਂਦੇ। ਹਾਂਜੀ ਹਾਂ ਹਾਂ, ਵੱਡੀ ਗੱਲ ਆ ਵੀ ਕੁਰਲੀ ਕਰਨ ਨੂੰ, ਮੂੰਹ ਧੋਣ ਨੂੰ ਪਾਣੀ ਕਿੱਥੋਂ ਆਉਂਦਾ ਵਾ?
ਮੂੰਹ ਧੋਣੇ ਵਾਲਾ ਪਾਣੀ ਵੀ ਪੰਜਾਬ ਤੋਂ ਆਉਂਦਾ, ਧਰਤ ਦੇ।
ਪੰਜਾਬ ਤੋਂ ਆਉਂਦਾ ਵਾ। ਉਹ ਭਰੀ ਖੜੀ ਆ ਟਰਾਲੀ, ਕਿਉਂ ਮੰਨਦੇ ਨਾ ਤੁਸੀਂ?
ਜਿਹੜਾ ਆਟਾ ਗੁੰਨਦੇ, ਚਾਹ ਬਣਾਉਂਦੇ, ਸਾਰਾ ਪਾਣੀ ਪੰਜਾਬ ਦਾ।
ਬਾਹਰ ਬੰਦਾ ਚਾਹ ਦੇ ਸਬਜ਼ੀ ਸਭ ਮਿਨਰਲ ਵਾਟਰ ਚੱਲਦਾ ਜੀ।
ਬਾਬਾ ਜੀ ਆਟਾ ਗੁੰਨਣ ਤੋਂ ਲੈ ਕੇ ਪੰਜਾਬ ਨੂੰ ਨਹੀਂ ਨਸ਼ਈ ਉੱਥੇ ਹੀ ਭਰਿਆ ਪਿਆ।
ਹਾਂਜੀ ਜੀ, ਉਹ ਪਾਣੀ ਦਾ ਆਟਾ ਦੇਖੋ। ਹਾਂਜੀ, ਆਓ ਦੇਖੋ ਜੀ, ਆਓ ਖਾਣੇ ਉਹ ਵੀ
ਉਹ ਮੈਂ ਕਹਿੰਦਾ ਕੱਲੀ ਕੱਲੀ ਟਰਾਲੀ ਭਰੀ ਪਈ ਆ ਤੁਹਾਡੀ।
ਆਟਾ ਵੀਰੇ, ਆਟਾ ਗੁੰਨਣ ਤੋਂ ਲੈ ਕੇ
ਦੇਖੋ।
ਹਾਂਜੀ,
ਪੀਣ ਤੱਕ, ਮੂੰਹ ਧੋਣ ਤੱਕ, ਕੁਰਲੀ ਕਰਨ ਖਾਤਰ ਸਾਰਾ ਮਿਨਰਲ ਵਾਟਰ ਆ ਰਿਹਾ ਪੰਜਾਬ ਤੋਂ।
ਮਿਨਰਲ ਵਾਟਰ, ਸਾਰੀਆਂ ਧਾਤਾਂ, ਗਿਆਰਾਂ ਮਿਨਰਲ ਵਿਟਾਮਿਨ ਵਿਟਾਮਿਨ ਚੌਵੀ ਬਣਦੇ ਆ, ਕੁੱਲ ਮਿਲਾ ਕੇ ਸਾਰੇ ਹੀ ਪੂਰੇ ਆ ਯਾਰ।
ਆਹ ਦੇਖੋ ਇੱਧਰ ਤੰਬੂ ਲੱਗੇ ਪਏ ਨੇ। ਹਾਂਜੀ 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 ਬਾਈ ਜੀ, ਆ ਦੇਖੋ ਪੰਜਾਬ ਬੋਲਦਾ। ਹਾਂਜੀ,
ਹਾਂ, ਪੰਜਾਬ ਬੋਲ, ਕਿਸਾਨ ਏਕਤਾ ਜਿੰਦਾਬਾਦ, ਅਸਰ ਸਾਰਾ ਇਹਦਾ ਵਾ। ਪੰਜਾਬ ਮਜ਼ਦੂਰ ਏਕਤਾ
ਕਹਿੰਦੇ ਸੀ ਨਾ ਵੀ ਪੰਜਾਬ ਨਸ਼ਈ ਆ, ਆਏ ਆ।
ਜੀ
ਆ ਮੁੰਡੇ ਬੈਠੇ ਆ, ਉੱਧਰ ਵੀ ਲੱਗਿਆ ਦੇਖੋ, ਆਜੋ ਜੀ।
ਜੀ।
ਆ ਗੁਰਦੁਆਰੇ ਗੁਰਦੁਆਰੇ ਗੱਡੀ ਆ, ਉੱਤੇ ਦਿਖਾਓ।
ਠੀਕ ਆ, ਠੀਕ ਆ, ਠੀਕ ਆ।
ਵੀ ਆਪੇ ਦਿੰਦੀ ਹੈ।